ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਆਓ ਆਪਾਂ ਮਾਰੀਏ ਅੱਜ ਤਾਜ਼ੀਆਂ ਖਬਰਾਂ ਤੇ ਨਜ਼ਰ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਇੱਕ ਬਹੁਤ ਜ਼ਿਆਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਉਹ ਇਹ ਆ ਵੀ ਜਿਹੜੇ ਲੋਕਾਂ ਦੇ ਵਾਲ ਨਹੀਂ ਆਏ, ਉਹ ਦਵਾਈ ਲਵਾਉਣ ਵਾਸਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿੱਥੇ ਜਿੱਥੇ ਕੈਂਪ ਲੱਗਿਆ ਗਏ। ਪਰ ਇੱਕ ਪਟਿਆਲੇ ਦੀ ਖਬਰ ਹੈ ਜਿੱਥੇ ਇਹ ਕੈਂਪ ਲੱਗਿਆ, ਜੋ ਇੱਕ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤੁਹਾਨੂੰ ਸੁਣਾਉਂਦੇ ਆ। ਪਹਿਲਾਂ ਵੀਡੀਓ ਸੁਣ ਲਓ, ਗੱਲ ਕੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਧਰਮਵੀਰ ਭਵਾਨੀਗੜ੍ਹ ਜੀ। ਅਤੇ ਕੱਲ੍ਹ ਅਸੀਂ ਬਾਲਾਂ 'ਤੇ ਦਵਾਈ ਲਵਾਉਣ ਗਏ ਸੀ ਬਾਲ ਆਉਣ ਵਾਸਤੇ ਸਗੁਨ ਕਾਲੀ ਮਾਤਾ ਮੰਦਰ ਵਿੱਚ ਜੀ। ਬਹੁਤ ਰਸ਼ ਸੀ ਜੀ। ਸਾਨੂੰ ਲੱਗਿਆ ਜੀ ਸ਼ਾਇਦ ਬਹੁਤ ਫਾਇਦਾ ਹੋਣਾ ਹੈ, ਤਾਂ ਅਸੀਂ ਆ ਗਏ ਜੀ ਦਵਾਈ ਲਵਾ ਕੇ। ਜੇ ਸ਼ਾਮ ਨੂੰ ਅਸੀਂ ਘਰ ਆਏ ਸੱਤ ਅੱਠ ਵਜੇ, ਅੱਖਾਂ 'ਚ ਦਰਦ ਜਲਨ ਸ਼ੁਰੂ ਹੋ ਗਈ ਜੀ। ਅਤੇ ਮੈਂ ਕਿਸੇ ਨੂੰ ਪੁੱਛਿਆ, ਮੈਂ ਕਿਹਾ, ਉਹ ਕਹਿੰਦੇ ਇਹ ਤਾਂ ਨੋਰਮਲ ਗੱਲ ਹੈ, ਕੋਈ ਗੱਲ ਨਹੀਂ। ਅਤੇ ਉਸ ਤੋਂ ਬਾਅਦ ਜੀ ਰਾਤ ਨੂੰ ਨੌ ਦਸ ਦਸ ਕੁ ਵਜੇ, ਦਸ ਗਿਆਰਾਂ ਵਜੇ ਅੱਖਾਂ ਮੇਰੀ ਸੁੱਜ ਗਈਆਂ, ਬਹੁਤ ਜ਼ਿਆਦਾ ਬੰਦ ਹੋ ਗਈਆਂ ਜੀ। ਹੁਣ ਦੂਜਾ ਦਿਨ ਹੋ ਗਿਆ ਜੀ। ਦਵਾਈ ਕੱਲ੍ਹ ਲਵਾਈ ਸੀ, ਅੱਜ ਪੰਜ ਵੱਜ ਕੇ ਇਸੀ ਟਾਈਮ ਕੱਲ੍ਹ ਅਸੀਂ ਲਵਾਈ ਸੀ, ਚੌਵੀ ਘੰਟੇ ਹੋ ਗਏ ਜੀ। ਹੁਣ ਜਾ ਕੇ ਥੋੜ੍ਹਾ ਅੱਖਾਂ 'ਚ ਸੋਜਨ ਘਟੀ ਹੈ ਜੀ। ਅਤੇ ਤੁਹਾਡੇ ਸਾਹਮਣੇ ਦੇਖ ਲਓ ਜੀ ਕਿੰਨਾ ਅੱਖਾਂ ਖਰਾਬ ਹੋਈਆਂ ਪਈਆਂ। ਅਤੇ ਆਹ ਚੀਜ਼ਾਂ ਮੇਰੇ ਕੱਲ੍ਹ ਬਹੁਤ ਜ਼ਿਆਦਾ ਸੁੱਜ ਗਈਆਂ ਸੀ, ਆਹ ਚੀਜ਼ਾਂ ਬਿਲਕੁਲ, ਅਤੇ ਕੰਨ ਜੀ, ਮੂੰਹ ਜੀ, ਸਾਰਾ ਬਹੁਤ ਹੋਈ ਜੀ। ਅਤੇ ਜਿਹੜੇ ਭੈਣ ਭਾਈ ਨੇ ਦਵਾਈ ਲਵਾਈ ਹੈ, ਉਹਨਾਂ ਨੂੰ ਬੇਨਤੀ ਹੈ ਡਾਕਟਰ ਨੂੰ ਜ਼ਰੂਰ ਮਿਲੋ ਜੀ ਅਤੇ ਆਪਣਾ ਧਿਆਨ ਰੱਖੋ ਜੀ। ਸਤਿ ਸ਼੍ਰੀ ਅਕਾਲ ਜੀ।
ਇਹ ਧਰਮਵੀਰ ਸਿੰਘ ਆ ਜਿਹੜਾ ਵੀ ਇਹ ਭਵਾਨੀਗੜ੍ਹ ਤੋਂ ਆ। ਪਰ ਜਿਹੜੇ ਲੋਕ ਉੱਥੇ ਦਵਾਈ ਲਵਾਉਣ ਗਏ ਨੇ ਜਾਂ ਹੋਰ ਗੱਲਾਂ ਬਾਤਾਂ ਹੋਈਆਂ, ਇਸ ਤੋਂ ਬਾਅਦ ਮੇਰੀ ਇੱਕ ਪਾਲੀ ਸਿੰਘ ਵੀਰ ਆ ਧਨੌਲੇ ਤੋਂ, ਉਹਨਾਂ ਨਾਲ ਗੱਲਬਾਤ ਹੋਈ ਆ। ਉਹਨਾਂ ਨੇ ਦੱਸਿਆ ਵੀ ਇਹ ਦਵਾਈ ਆ ਜਿਹੜੀ ਜਿਹੜੀ ਕੰਪਨੀ ਵਾਲਿਆਂ ਨੇ ਲਾਈ ਆ, ਵੀ ਉਹਨਾਂ ਨੇ ਕਿਹਾ ਸੀ ਵੀ ਜਦੋਂ ਇਹ ਦਵਾ ਤੁਸੀਂ ਸਿਰ ਧੋਣਾ ਤਾਂ ਤੁਸੀਂ ਬੈ ਪਿੱਛੇ ਨੂੰ ਹੋ ਕੇ ਸਿਰ ਧੋਣਾ, ਵੀ ਜਾਣੀ ਕਿ ਉਹ ਤੁਹਾਡੀ ਅੱਖਾਂ ਤੇ ਔਰ ਚਿਹਰੇ ਤੇ ਦਵਾਈ ਨਾ ਆ ਸਕੇ। ਇਸ ਕਰਕੇ ਬਹੁਤ ਲੋਕਾਂ ਨੇ ਜਲਦੀ ਦੇ ਵਿੱਚ ਇਹ ਸਿਰ ਧੋਏ ਤੇ ਅੱਖਾਂ ਅੱਗੇ ਕਰ ਲਈਆਂ, ਤਾਂ ਕਰਕੇ ਉਹਨਾਂ ਨੂੰ ਰਿਐਕਸ਼ਨ ਹੋਇਆ। ਸੋ ਜਿਵੇਂ ਕਹਿੰਦੇ ਨੇ ਵੀ ਜੇ ਵਾਲ ਨਾ ਆਉਣ ਤਾਂ ਦਵਾਈ ਲੱਭਦੇ ਨੇ, ਜੇ ਵਾਲ ਨਾ ਆਉਣ ਤਾਂ ਕਹਿੰਦੇ ਦਵਾਈ ਲੱਭਦੇ ਨੇ, ਜੇ ਆ ਜਾਣ ਫਿਰ ਨਾਈ ਲੱਭਦੇ ਨੇ। ਕਹਿਣ ਦਾ ਭਾਵ ਹੈ, ਕਹਿੰਦੇ ਇਹ ਵੀ ਸੋਚਦੇ ਨੇ ਵੀ ਸਾਡੇ ਵਾਲ ਵੀ ਆਉਣ, ਅਸੀਂ ਦਵਾਈ ਲੈਣੀ ਹੈ ਤੇ ਵਾਲ ਆ ਜਾਣ, ਜਦੋਂ ਆ ਜਾਣ ਫਿਰ ਅਸੀਂ ਨਾਈ ਕੋਲ ਜਾ ਕੇ ਕਟਾਈਏ ਵੀ। ਉਹੀ ਗੱਲ ਹੋ ਗਈ, ਕਹਿੰਦੇ ਜੇ ਨਾ ਆਉਣ ਤਾਂ ਦਵਾਈ ਲੱਭਦੇ ਨੇ, ਜੇ ਆ ਜਾਣ ਫਿਰ ਨਾਈ ਲੱਭਦੇ ਨੇ। ਸੋ ਬੇਨਤੀ ਆ, ਇਸ ਚੀਜ਼ ਨੂੰ ਲੈ ਕੇ ਜ਼ਰੂਰ ਆਪਣੇ ਅਹ, ਵਾਲ ਰੱਖਿਆ ਕਰੋ, ਕੇਸ ਦਾੜੀ ਰੱਖੋ, ਦਸਤਾਰਾਂ ਸਜਾਓ, ਚੰਗੀ ਗੱਲ ਆ। ਤੇ ਜੇ ਤੁਸੀਂ ਦਸਤਾਰਾਂ ਸਜਾਉਂਦੇ ਹੋ, ਉਹਦੇ ਨਾਲ ਤੁਹਾਡਾ ਜਿਹੜਾ ਜਿਵੇਂ ਹੈਲਮਟ ਨਹੀਂ ਕਹਿੰਦੇ ਕਿੱਦਾਂ ਲੈਣ ਦੀ ਲੋੜ ਪੈਂਦੀ, ਵਿਦੇਸ਼ਾਂ ਦੇ ਵਿੱਚ ਵੀ ਆਪਾਂ ਕਿਤੇ ਵੀ ਜਾਂਦੇ ਹਾਂ, ਉੱਥੇ ਵੀ ਹੈਲਮਟ ਦੀ ਲ- ਲੈਣ ਦੀ ਲੋੜ ਨਹੀਂ ਪੈਂਦੀ ਪੱਗ ਵਾਲੇ ਬੰਦੇ ਨੂੰ। ਸੋ ਪੱਗ ਦਾ ਇੱਕ ਰੁਤਬਾ ਬਹੁਤ ਵੱਡਾ। ਸਾਡੀ ਪੱਗ ਕਰਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ। ਸੋ ਆਪਾਂ ਨੂੰ ਜ਼ਰੂਰ ਸਿਰ ਤੇ ਦਸਤਾਰ, ਜਿਹੜੀ ਦਸਤਾਰ ਉਹ ਸਜਾਉਣੀ ਚਾਹੀਦੀ ਆ। ਅੱਜ ਦਾ ਕਹਿੰਦੇ ਧੰਨਵਾਦ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫਿਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ।
ਕਾਜ਼ੀ ਦਾ ਫਤਵਾ ਕਹਿੰਦਾ ਹੈ ਕਿ ਸਾਨੂੰ ਜ਼ਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਏਗਾ।
ਫਿਰ ਕੀ ਹੋਇਆ? ਜ਼ਿੰਦਾ ਦੀਵਾਰ 'ਚ ਹੀ ਚਿਣਨਗੇ, ਮਾਰ ਥੋੜ੍ਹੀ ਦੇਣਗੇ।
ਹਾਂ ਦਾਦੀ ਮਾਂ, ਮਾਰ ਥੋੜ੍ਹੀ ਦੇਣਗੇ।
ਹਾਂ ਦਾਦੀ ਮਾਂ, ਮਾਰ ਥੋੜ੍ਹੀ ਦੇਣਗੇ।
ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ।